ਹੈਲੋ ਦੋਸਤੋ, ਸੋ ਅੱਜ ਵੀਡੀਓ ਤੁਹਾਡੇ ਲਈ ਇੱਕ ਐਸੀ ਬਣ ਰਹੀ ਹੈ। ਸਭ ਤੋਂ ਪਹਿਲਾਂ ਮੈਂ welcome ਕਰਦਾ, ਤੁਸੀਂ ਮੇਰੇ ਚੈਨਲ ਤੇ ਹੋ ਤੇ ਚੈਨਲ ਹੈ ਜੀ ਮੇਰਾ MR. HERO VISA HELP. ਸੋ ਮੈਂ ਅਕਸਰ ਚਾਹੁੰਦਾ ਹੁੰਦਾ ਕਿ ਮੈਂ ਤੁਹਾਨੂੰ ਉਹ ਬਿਹਤਰੀਨ ਜਾਣਕਾਰੀ ਦੇਵਾਂ ਜੋ ਤੁਸੀਂ ਕੰਸੀਡਰ ਨਹੀਂ ਕਰਦੇ। ਸੋ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਕੱਲ੍ਹ ਤੋਂ ਮੈਂ ਤੁਹਾਡੇ ਵਾਸਤੇ ਇੱਕ ਐਸੀ ਵੀਡੀਓ ਬਣਾਉਣ ਜਾ ਰਿਹਾ ਜਿਸ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ। ਅੱਜ ਮੈਂ ਤੁਹਾਨੂੰ ਡਾਕੂਮੈਂਟਾਂ ਦੇ ਨਾਂ ਦੱਸਾਂਗਾ ਜਿਹੜੇ ਤੁਸੀਂ ਕਿਸੇ ਵੀ ਕੰਟਰੀ ਨੂੰ ਅਪਲਾਈ ਕਰਨ ਤੋਂ ਪਹਿਲਾਂ ਇਹ ਤੁਹਾਡੀ ਤਿਆਰੀ ਹੋਣੀ ਚਾਹੀਦੀ ਹੈ। ਸੋ ਉਸ ਤੋਂ ਬਾਅਦ ਤੁਸੀਂ ਕਿਹੜੇ-ਕਿਹੜੇ DOCUMENT ਨੂੰ ਕਿੱਦਾਂ ਮੈਨੇਜ ਕਰਨਾ, ਮੈਂ ਤੁਹਾਨੂੰ ਹਰ ਰੋਜ਼ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਦੱਸਦਾ ਰਹਾਂਗਾ। ਜਿੱਦਾਂ ਵੀ ਤੁਹਾਨੂੰ ਲੱਗਦਾ ਹੈ ਸਹੀ, ਉਸ ਤਰੀਕੇ ਨਾਲ ਤੁਸੀਂ ਆਪਣੀ ਇਹ ਵੀਡੀਓ ਦੇਖਿਓ ਤੇ ਉਸ ਤੋਂ ਬਾਅਦ ਤੁਸੀਂ ਉੱਤੇ ਗੌਰ ਕਰਿਓ। ਗੌਰ ਕਰਨ ਤੋਂ ਬਾਅਦ ਤੁਸੀਂ ਉਹ DOCUMENT ਨੂੰ ਉਸ ਤਰ੍ਹਾਂ ਰੈਡੀ ਕਰਨਾ ਹੈ। ਚਲੋ ਠੀਕ ਆ ਦੋਸਤੋ, ਬਣੇ ਰਹੋ ਚੈਨਲ, ਆਪਾਂ ਸਟਾਰਟ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ, ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਿਓ। ਤੇ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਤੁਹਾਡੇ ਨਾਲ ਕੀ ਹੁੰਦਾ ਕਿ ਜਦੋਂ ਤੁਸੀਂ ਕਿਸੇ ਕੰਟਰੀ ਨੂੰ ਅਪਲਾਈ ਕਰਦੇ ਹੋ, ਚਾਹੇ ਤੁਹਾਡੀ ਟਰੈਵਲ ਹਿਸਟਰੀ ਹੈ ਚਾਹੇ ਨਹੀਂ ਹੈ, ਪਰ ਉਹਦੇ ਵਾਸਤੇ ਤੁਹਾਨੂੰ ਪ੍ਰਪੇਅਰ ਹੋਣਾ ਬਹੁਤ ਜ਼ਰੂਰੀ ਹੈ। ਉਹਦੇ ਵਾਸਤੇ ਕੀ ਹੁੰਦਾ ਹੈ ਕਿ ਜੇਕਰ ਤੁਸੀਂ ਕੋਈ ਵੀ DOCUMENT ਤਿਆਰ ਕਰਦੇ ਹੋ ਤਾਂ ਉਹ ਕਿੱਦਾਂ ਮੈਨੇਜ ਕਰਨਾ ਹੈ, ਕਿੱਦਾਂ ਉਹਨੂੰ ਬਣਾਉਣਾ ਹੈ, ਤੇ ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਤੇ ਐਮਬੈਸੀ ਨੂੰ ਉਹ ਚੀਜ਼ ਵਧੀਆ ਲੱਗਦੀ ਹੈ, ਉਸ ਦੇ ਬਿਹਾਫ ਤੇ ਤੁਹਾਨੂੰ ਕਿਸੇ ਵੀ ਕੰਟਰੀ ਦਾ ਵਿਜਾ ਮਿਲ ਸਕਦਾ ਹੈ। ਸੋ ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਪੁਆਇੰਟ ਬਾਏ ਪੁਆਇੰਟ। ਪੁਆਇੰਟ ਕੀ ਨੇ ਜੀ? ਇਹ 12 ਪੁਆਇੰਟ ਨੇ, ਇਹਨੂੰ ਨੋਟ ਕਰ ਲਿਓ। ਸਿਰਫ ਜਿਹੜੇ 12 ਪੁਆਇੰਟ ਨੇ ਇਸ ਦੇ ਮੁਤਾਬਕ ਤੁਹਾਨੂੰ ਚੱਲਣਾ ਪਊਗਾ ਕਿ ਇਹ ਕਿਸ ਤਰ੍ਹਾਂ ਇਹਨਾਂ ਨੂੰ ਤਿਆਰ ਕਰਨਾ ਹੈ। ਤਿਆਰ ਕਿਵੇਂ ਕਰਨਾ ਹੈ ਉਹ ਮੈਂ ਅਗਲੀ ਕੱਲ੍ਹ ਤੋਂ ਮਤਲਬ ਅਸੀਂ ਤੁਹਾਨੂੰ ਵੀਡੀਓ ਦੇ ਜ਼ਰੀਏ ਤੁਹਾਨੂੰ ਦੱਸਦੇ ਰਹਾਂਗੇ। ਸੋ ਸਭ ਤੋਂ ਪਹਿਲਾਂ ਕੀ ਹੁੰਦਾ ਜੀ, ਤੁਹਾਡੇ ਕੋਲੇ ਇੱਕ ਬਿਜ਼ਨਸ ਪ੍ਰੋਫਾਈਲ ਹੋਣੀ ਚਾਹੀਦੀ ਹੈ। ਜੇਕਰ ਨਹੀਂ ਤਾਂ ਉਹਨੂੰ ਬਣਾ ਲਓ। 5-6 ਮਹੀਨਿਆਂ ਦੇ ਵਿੱਚ ਉਹ ਬਹੁਤ ਅੱਛੀ ਰਿਕਵਰੀ ਕਰ ਜਾਂਦੀ ਹੈ ਤੇ 5-6 ਮਹੀਨਿਆਂ ਦੇ ਵਿੱਚ ਉਹਨੂੰ ਯੂਜ਼ ਕਰਨ ਦੇ ਯੋਗ ਹੋ ਜਾਂਦੇ ਹੋ। ਜਿਵੇਂ ਕਿ ਬਿਜ਼ਨਸ ਰਜਿਸਟ੍ਰੇਸ਼ਨ, GST ਹੋ ਗਿਆ, ਜਾਂ ਕੋਈ ਹੋਰ ਕਿਸ ਤਰ੍ਹਾਂ ਦਾ ਵੀ DOCUMENT ਹੋ ਗਿਆ, ਜਾਂ ਉਦਮ ਸਰਟੀਫਿਕੇਟ ਹੋ ਗਿਆ, ਇੱਦਾਂ ਇਹ ਚੀਜ਼ਾਂ ਤੁਹਾਨੂੰ ਬਣਾ ਲੈਣੀ ਚਾਹੀਦੀਆਂ ਨੇ। ਜਿੱਦਾਂ ਫਾਈਨੈਂਸ਼ੀਅਲ DOCUMENT, ਫਾਈਨੈਂਸ਼ੀਅਲ DOCUMENT ਕੀ ਹੁੰਦੇ ਨੇ? ਤੁਹਾਡਾ ਬੈਂਕ ਦੇ ਵਿੱਚ ਅਕਾਊਂਟ ਕਿੰਨਾ ਹੈ, ਤੁਹਾਡੀ ਸਟੇਟਮੈਂਟ ਕਿੱਦਾਂ ਦੀ ਹੈ। ਸੋ ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇਨਕਮ ਟੈਕਸ ਰਿਟਰਨ, ਤੁਸੀਂ ਰਿਟਰਨ ਕਿੰਨੇ ਦੀ ਫਾਈਲ ਕਰਦੇ ਹੋ ਉਹ ਵੀ ਮੈਟਰ ਕਰਦਾ ਜਦੋਂ ਤੁਸੀਂ ਕਿਸੇ ਕੰਟਰੀ ਨੂੰ ਵਧੀਆ ਨੂੰ ਵਿਜਾ ਲਾਉਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਹੋ ਗਿਆ ਜੀ ਤੁਹਾਡਾ ਟਰੈਵਲ ਪਲਾਨ। ਟਰੈਵਲ ਪਲਾਨ, ਤੁਸੀਂ ਕਿਹੜੀ ਕੰਟਰੀ ਜਾ ਰਹੇ ਹੋ ਤੇ ਉੱਥੇ ਕਿੱਦਾਂ ਕਿੱਦਾਂ ਵਿਚਰਨਾ ਤੁਹਾਨੂੰ, ਕਿੱਥੇ ਜਾਣਾ ਹੈ, ਕਿਸ ਤੇ ਤੁਸੀਂ ਡਰਾਈਵਿੰਗ ਕਰਨੀ ਹੈ, ਮਤਲਬ ਐਵਰੀਥਿੰਗ is fine. ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਜੀ, ਠੀਕ ਹੈ ਜੀ। ਟਰੈਵਲ ਪਲਾਨ ਤੋਂ ਬਾਅਦ ਆ ਗਈ ਹੋਟਲ ਬੁਕਿੰਗ। ਹੋਟਲ ਬੁਕਿੰਗ ਤੁਹਾਡੀ ਕਨਫਰਮ ਹੋਣੀ ਚਾਹੀਦੀ ਹੈ। ਜਦੋਂ ਤੁਸੀਂ ਕਿਸੇ ਕੰਟਰੀ ਨੂੰ ਵਿਜਾ ਅਪਲਾਈ ਕਰਦੇ ਹੋ ਤਾਂ ਉਹ ਮੰਗਦੇ ਨੇ ਤੁਹਾਡੇ ਤੋਂ ਕਨਫਰਮ ਵੀ ਵਾਕਈ ਤੁਹਾਨੂੰ ਬੁੱਕ ਕੀਤਾ ਹੋਇਆ, ਇਸ ਕਰਕੇ ਤੁਹਾਨੂੰ ਵਿਜਾ ਮਿਲਣ ਦੇ ਚਾਂਸ ਵੱਧ ਜਾਂਦੇ ਨੇ। ਉਸ ਤੋਂ ਬਾਅਦ ਆ ਗਿਆ ਜੀ ਤੁਹਾਡਾ ਵਿਜ਼ਿਟਿੰਗ ਕਾਰਡ, ਜੇਕਰ ਤੁਹਾਡਾ ਬਿਜ਼ਨਸ ਹੈ ਤਾਂ ਨੈਚੁਰਲੀ ਤੁਹਾਡਾ ਵਿਜ਼ਿਟਿੰਗ ਕਾਰਡ ਹੋਊਗਾ, ਤੁਸੀਂ ਉਹ ਵੀ ਉਹਦੇ ਨਾਲ ਲਾਉਣੀ ਹੈ ਓਰੀਜਨਲ। ਉਸ ਤੋਂ ਬਾਅਦ ਤੁਸੀਂ ਸੋਸ਼ਲ ਮੀਡੀਆ, ਜੇਕਰ ਜਿੱਦਾਂ ਮੇਰੇ ਦੋ ਚੈਨਲ ਨੇ, ਐਜ ਏ ਪ੍ਰੋਫੈਸ਼ਨਲ ਚੈਨਲ ਵੀ ਹੈ, ਉਸ ਤੋਂ ਬਾਅਦ ਮੇਰਾ ਸੈਕੰਡ ਪ੍ਰੋਫੈਸ਼ਨਲ ਹੈ ਕਿ ਜੀ ਵੀਜ਼ੇ ਦੇ ਅਕੋਰਡਿੰਗ ਤੁਹਾਨੂੰ ਜਾਣਕਾਰੀ ਦੇਣੀ, ਉਹ ਵੀ ਸਹੀ ਤੇ ਸਾਫ਼ ਬਿਨਾਂ ਕਿਸੇ ਝੰਜਟ ਤੋਂ। ਤੁਸੀਂ ਇਸ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਮੈਂ ਚਾਹੁੰਦਾ ਵੀ ਇਸ ਚੈਨਲ ਤੇ ਵੀ ਮੈਂ ਤੁਹਾਡੇ ਜ਼ਰੀਏ ਕੁਝ ਨਵੀਂ ਇਨਫੋਰਮੇਸ਼ਨ ਤੁਹਾਡੇ ਕੋਲ ਪਹੁੰਚਾਵਾਂ, ਤਾਂ ਕਿ ਤੁਸੀਂ ਉਹਨੂੰ ਯੂਜ਼ ਕਰੋ ਤਾਂ ਆਪਣੀ ਲਾਈਫ ਦੇ ਵਿੱਚ ਜਿਹੜਾ ਤੁਸੀਂ ਕੰਟਰੀ ਦਾ ਡ੍ਰੀਮ ਸੋਚਿਆ ਹੈ ਉੱਥੇ ਤੱਕ ਪਹੁੰਚ ਸਕੋ। ਸੋ ਉਸ ਤੋਂ ਬਾਅਦ ਆ ਗਿਆ ਜੀ ਤੁਹਾਡਾ ਪ੍ਰੀਵੀਅਸ ਤੁਹਾਡਾ ਰਿਕਾਰਡ, ਪ੍ਰੀਵੀਅਸ DOCUMENT, ਯਾਨੀ ਕਿ ਜੇਕਰ ਤੁਸੀਂ ਕਿਸੇ ਵੀ ਕੰਟਰੀ ਨੂੰ ਪਹਿਲਾਂ ਵਿਜ਼ਿਟ ਕੀਤਾ ਹੋਇਆ, ਉਸ ਦੀਆਂ ਤੁਸੀਂ PDF file ਵਗੈਰਾ ਬਣਾ ਲਓ ਤੇ ਫੋਟੋ ਕਾਪੀਆਂ ਰੱਖ ਲਓ, ਠੀਕ ਹੈ ਜੀ, ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ। ਉਸ ਤੋਂ ਬਾਅਦ ਆ ਗਿਆ ਜੀ ਤੁਹਾਡਾ ਸਟੱਡੀ DOCUMENT. ਜੇਕਰ ਤੁਸੀਂ ਕਿਸੇ ਕਾਲਜ ਦੇ ਵਿੱਚ ਪੜ੍ਹਦੇ ਹੋ ਜਾਂ ਤੁਸੀਂ ਸਟੱਡੀ ਕਰ ਰਹੇ ਹੋ, ਜੋ ਵੀ ਮਤਲਬ ਤੁਹਾਡਾ ਹੈਗਾ ਸਟੱਡੀ ਦੇ ਅਕੋਰਡਿੰਗ, ਉਹ DOCUMENT ਪ੍ਰੂਫ ਤੁਹਾਡੇ ਕੋਲ ਹੋਣਾ ਚਾਹੀਦਾ। ਇਜਾਜ਼ਤ, ਯਾਨੀ ਕਿ ਤੁਸੀਂ ਕਾਲਜ ਦੇ ਵੱਲੋਂ, ਯੂਨੀਵਰਸਿਟੀ ਦੇ ਵੱਲੋਂ ਵੀ ਹਾਂ ਅਸੀਂ ਘੁੰਮਣਾ ਜਾਣਾ, ਉਹਦੇ ਵਾਸਤੇ ਇਹ ਚੀਜ਼ਾਂ ਜ਼ਰੂਰੀ ਹੋਣੀਆਂ ਤੁਹਾਡੇ ਲਈ ਬਹੁਤ ਜ਼ਰੂਰੀ ਨੇ ਜੀ। ਉਸ ਤੋਂ ਬਾਅਦ ਹੈਗਾ ਜੀ ਐਪਲੀਕੇਸ਼ਨ ਫਾਰਮ। ਐਪਲੀਕੇਸ਼ਨ ਫਾਰਮ, ਜਦੋਂ ਤੁਸੀਂ ਕਿਸੇ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰਦੇ ਹੋ, ਤੁਹਾਡੇ ਕੋਲ ਇੱਕ ਐਪਲੀਕੇਸ਼ਨ ਫਾਰਮ ਹੁੰਦਾ, ਤੁਸੀਂ ਉਹ ਗੂਗਲ ਤੋਂ ਡਾਊਨਲੋਡ ਕਰ ਸਕਦੇ ਹੋ, ਉਹਨੂੰ ਭਰੋਗੇ, ਆਪਦੀ ਪ੍ਰੋਪਰ ਜਾਣਕਾਰੀ ਉਹਦੇ ਵਿੱਚ ਦਿਓਗੇ, ਤਾਂ ਕਿ ਜਦੋਂ ਤੁਸੀਂ ਐਮਬੈਸੀ ਵਿੱਚ ਸਬਮਿਟ ਕਰੋ ਤਾਂ ਤੁਹਾਡੇ ਬਾਰੇ ਉੱਥੇ ਦੀ ਐਮਬੈਸੀ ਨੂੰ ਪਤਾ ਲੱਗੇ ਵੀ ਵਾਕਈ ਤੁਸੀਂ ਇੱਕ ਬਿਜ਼ਨਸਮੈਨ ਹੋ। ਉਸ ਤੋਂ ਬਾਅਦ ਆ ਗਿਆ ਜੀ ਤੁਹਾਡਾ ਟਰੈਵਲ ਇੰਸ਼ੋਰੈਂਸ। ਟਰੈਵਲ ਇੰਸ਼ੋਰੈਂਸ ਦਾ ਮਤਲਬ ਇਹ ਹੁੰਦਾ ਹੈ ਵੀ ਜਦੋਂ ਤੁਸੀਂ ਕਿਸੇ ਵੀ ਕੰਟਰੀ ਨੂੰ ਵਿਜ਼ਿਟ ਕਰਦੇ ਹੋ, ਵਿਜ਼ਿਟ ਕਰਨ ਤੋਂ ਬਾਅਦ, ਟਰੈਵਲ ਕਰਨ ਤੋਂ ਬਾਅਦ ਉੱਥੇ ਜਾ ਕੇ ਤੁਸੀਂ ਬਿਮਾਰ ਹੋ ਜਾਂਦੇ ਹੋ, ਬਿਮਾਰ ਹੋਣ ਤੋਂ ਬਾਅਦ ਤੁਸੀਂ ਉਹ ਕੰਟਰੀ ਤੁਹਾਨੂੰ ਅਲਾਉ ਨਹੀਂ ਕਰਦੀ ਵੀ ਅਸੀਂ ਤੁਹਾਡਾ ਇਲਾਜ ਦੇ ਵਿੱਚ ਵੀ ਸਹਾਇਤਾ ਕਰੀਏ। ਤੁਹਾਡੀ ਬੀਮਾ ਪਾਲਿਸੀ ਹੋਊਗੀ, ਤੁਹਾਡਾ ਇੰਸ਼ੋਰੈਂਸ ਹੋਊਗਾ, ਤਾਂ ਤੁਹਾਨੂੰ ਕੰਪਨੀ ਇਹ ਪੇ ਕਰੂਗੀ, ਤਾਂ ਤੁਸੀਂ ਆਪਣਾ ਉੱਥੇ ਇਲਾਜ ਬੜੇ ਈਜ਼ੀਲੀ ਕਰਵਾ ਲਓਗੇ। ਠੀਕ ਆ ਦੋਸਤੋ, ਇਹ ਚੀਜ਼ਾਂ ਧਿਆਨ ਰੱਖਿਆ ਕਰੋ। ਉਸ ਤੋਂ ਬਾਅਦ ਆ ਗਈ ਜੀ ਫਲਾਈਟ ਟਿਕਟ। ਹਰੇਕ ਕੰਟਰੀ ਦਾ ਆਪਣਾ ਇੱਕ ਪ੍ਰੋਟੋਕਾਲ ਹੈ, ਫੋਲੋ ਹੈ, ਤੁਸੀਂ ਉਹਨੂੰ ਫੋਲੋ ਕਰੋਗੇ ਤਾਂ ਉਹਦੇ ਅਕੋਰਡਿੰਗ ਤੁਹਾਡੀ ਵੀਜ਼ਾ ਕੋਈ ਰੋਕ ਨਹੀਂ ਸਕਦਾ। ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਫਲਾਈਟ ਟਿਕਟ ਦਾ ਇੱਕ ਐਸਾ ਸਿਸਟਮ ਹੈ ਕਿ ਇਹ ਕਨਫਰਮ ਵੀ ਕੋਈ ਕੋਈ ਕੰਟਰੀ ਮੰਗਦੀ ਹੈ ਤੇ ਕੋਈ ਡੰਮੀ ਲਾ ਕੇ ਵੀ ਤੁਸੀਂ ਆਪਣਾ ਵੀਜ਼ਾ ਲੈ ਸਕਦੇ ਹੋ। ਇਹ PNR ਕਹਿੰਦੇ ਨੇ, ਜਿੱਦਾਂ ਉਹ ਇੱਕ ਪੋਰਟਲ ਹੁੰਦਾ ਹੈ, ਜਿੱਦਾਂ ਜਦੋਂ ਤੁਸੀਂ ਟਿਕਟ ਕਰਦੇ ਹੋ ਉਹ ਪੋਰਟਲ ਤੇ ਜਾ ਕੇ ਤੁਸੀਂ PNR generate ਹੁੰਦਾ, ਤਾਂ ਕਿ ਤੁਸੀਂ ਹਾਂ ਵਾਕਈ 'ਚ ਤੁਸੀਂ ਇਸ ਫਲਾਈਟ ਦੀ ਟਿਕਟ ਲਈ ਹੈ। ਤੇ ਹਾਂ ਦੋਸਤੋ, ਗੱਲ ਇਹ ਹੈ ਵੀ ਮੈਂ ਤੁਹਾਨੂੰ ਸਾਰੀ ਜਾਣਕਾਰੀ ਦੇ ਚੁੱਕਿਆ ਹਾਂ, ਤੁਸੀਂ ਇਸ ਤੇ ਫੋਕਸ ਜ਼ਰੂਰ ਕਰਿਓ, ਕਿਉਂਕਿ ਇਹ ਜਾਣਕਾਰੀ ਤੁਹਾਡੇ ਲਈ ਬਹੁਤ ਵੱਡਮੁੱਲੀ ਹੈ। ਤੁਸੀਂ ਇਸ ਦੇ ਮੁਤਾਬਕ ਚੱਲੋਗੇ ਤਾਂ ਮੈਂ ਉਮੀਦ ਕਰਦਾ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਵੀ ਕੰਟਰੀ ਦਾ ਤੁਸੀਂ ਵੀਜ਼ਾ ਲਓਗੇ ਤਾਂ ਤੁਹਾਨੂੰ ਮਤਲਬ ਡਿਲੇ ਨਹੀਂ ਹੋਊਗਾ ਤੇ ਰਿਜੈਕਟ ਨਹੀਂ ਹੋਊਗਾ। ਤਾਂ ਠੀਕ ਹੈ ਦੋਸਤੋ, ਮੈਂ ਤੁਹਾਡੇ ਨਾਲ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਹੈ, ਤੁਸੀਂ ਇਸ ਤੇ ਕੰਮ ਕਰੋ।
ਤੇ ਤੁਹਾਡਾ ਵਿਜਾ ਕੋਈ ਕੰਟਰੀ ਨਹੀਂ ਰੋਕ ਸਕਦੀ। ਸੋ ਜਿਵੇਂ ਮੈਂ ਵੀਜ਼ੇ ਲੈਤੇ ਨੇ, ਯਾਨੀ ਕਿ ਆਪਾਂ ਬਹੁਤ ਖਰਚਾ ਕਰ ਦਿੰਦੇ ਆ, ਏਜੰਟਸ ਵਗੈਰਾ ਨੂੰ ਦੇ ਦਿੰਦੇ ਆ, ਤੁਸੀਂ ਆਪ ਕਰੋ। ਸੋ ਮੈਂ ਇੱਕ ਕਸਮ ਖਾ ਲਈ ਵੀ ਮੈਂ ਵੀਜ਼ਾ ਜਦੋਂ ਵੀ ਕਿਸੇ ਕੰਟਰੀ ਦਾ ਅਪਲਾਈ ਕਰਨਾ, ਮੈਂ ਖੁਦ ਕਰਨਾ। ਜੋ ਜੋ ਵੀਜ਼ੇ ਮੈਂ ਖੁਦ ਅਪਲਾਈ ਕਰੇ ਨੇ, ਅੱਜ ਤੋਂ ਬਾਅਦ ਤੁਹਾਡੀਆਂ ਵੀਡੀਓਆਂ ਜਰੀਏ ਤੁਹਾਨੂੰ ਅਸੀਂ ਦੱਸਦੇ ਰਹਾਂਗੇ ਜੀ। ਠੀਕ ਹੈ ਜੀ, ਵੀਜ਼ਾ ਆਪਾਂ ਕਿਸੇ ਨੂੰ ਬੇਮਤਲਬ ਤੋਂ ਕੋਈ ਪੇ ਨਹੀਂ ਕੀਤਾ ਤੇ ਠੀਕ ਹੈ ਜੀ, ਇਹ 5-10 ਲੱਖ ਰੁਪਿਆ ਹਰੇਕ ਕੋਲੇ ਆਪਾਂ ਪੇ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ, ਬਟ ਦੋਸਤੋ, ਆਪਣਾ ਪੈਸਾ ਇਦਾਂ ਨਾ ਜਾਣ ਦਿਓ। ਸੋ thank you ਕਰਦਾ ਜਿਨ੍ਹਾਂ ਨੇ ਮੈਨੂੰ ਇਸ ਨੌਲੇਜ ਤੱਕ ਪਹੁੰਚਾਇਆ, ਬੜਾ ਉਹਨਾਂ ਨੇ ਮੇਰੇ ਲਈ ਹੰਬਲ ਕੋਸ਼ਿਸ਼ ਕੀਤੀ ਹੈ। ਸੋ ਮੈਂ thank you ਕਰਦਾ ਸਭ ਤੋਂ ਪਹਿਲਾਂ ਉਸ ਮੇਰੇ ਵੀਰ ਨੂੰ, ਭਰਾ ਨੂੰ, ਜਿਸ ਨੇ ਮੈਨੂੰ ਇੱਕ ਮਤਲਬ ਇੱਥੇ ਦਾ ਜਿੰਨਾ ਕੁ ਤਜਰਬਾ ਮੈਨੂੰ ਟਰੈਵਲਿੰਗ ਦਾ ਦਿੱਤਾ ਹੈ, ਸੋ ਉਸ ਨੇ ਦਿੱਤਾ ਹੈ, ਅਮਨਦੀਪ ਸਿੰਘ ਕਾਲੋਂ। ਮੈਂ ਇਹਨਾਂ ਨੂੰ ਸਲੂਟ ਕਰਦਾ ਤੇ ਲਾਸਟ ਦੇ ਵਿੱਚ ਉਹਨਾਂ ਨੂੰ thank you ਕਰਦਾ। ਤੇ ਮੈਂ ਚਾਹੁੰਦਾ ਵੀ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ ਤੇ ਸਬਸਕ੍ਰਾਈਬ ਕਰਕੇ ਦੋਸਤ ਤੱਕ ਜ਼ਰੂਰ ਪਹੁੰਚਾਓ, ਜਿਹੜਾ ਵੀ ਕੋਈ ਇਸ ਦੀ ਜ਼ਰੂਰਤ ਰੱਖਦਾ ਹੈ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਆਉਣ ਵਾਲੀ ਵੀਡੀਓ ਮੈਂ ਹੁਣ ਹਿੰਦੀ ਵਿੱਚ ਪਾਇਆ ਕਰੂੰ ਤਾਂ ਕਿ ਮੇਰੀ ਵੀਡੀਓ ਵੱਧ ਤੋਂ ਵੱਧ ਗਰੋ ਕਰੇ, ਉਹਨਾਂ ਦੋਸਤਾਂ ਮਿੱਤਰਾਂ ਤੱਕ ਜਾਵੇ ਜਿਸ ਨੂੰ ਇਸ ਦੀ ਜ਼ਰੂਰਤ ਹੈ। ਹੋ ਸਕਦਾ ਸਾਡੀ ਬੋਲਣ ਦੇ ਵਿੱਚ ਥੋੜਾ ਫਰਕ ਪੈ ਜੇ, ਪਰ ਸਮਝਾਉਣ ਦਾ ਤਰੀਕਾ ਸਾਡਾ ਸੇਮ ਹੋਊਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਨੂੰ ਵੀਡੀਓ ਦੇ ਜ਼ਰੀਏ ਦੱਸਦਾ ਰਹੂੰਗਾ ਜੀ। ਠੀਕ ਹੈ ਜੀ, ਹੁਣ ਜਿਹੜੇ ਤੁਹਾਨੂੰ DOCUMENT ਦੱਸੇ ਨੇ, ਇਹ 12 DOCUMENT, ਆਪਾਂ ਇੱਕ DOCUMENT ਤੇ ਇੱਕ ਵੀਡੀਓ ਬਣਾਵਾਂਗੇ। ਉਹਨੂੰ ਤੁਸੀਂ ਕਿਵੇਂ ਬਣਾਉਣਾ ਹੈ, ਕਿਸ ਤਰ੍ਹਾਂ ਉਹਨੂੰ ਉਸ ਪ੍ਰੋਟੋਕਾਲ ਦੇ ਤੌਰ ਤੇ ਤੁਸੀਂ ਚੱਲਿਓ, ਤਾਂ ਤੁਸੀਂ ਉਸ ਨੂੰ ਬਹੁਤ ਤਰੀਕੇ ਨਾਲ, ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕਰ ਸਕਦੇ ਹੋ। ਤਾਂ ਠੀਕ ਹੈ ਦੋਸਤੋ, I hope ਤੁਸੀਂ ਵੀਡੀਓ ਨੂੰ ਵਧੀਆ ਲੱਗੀ ਹੋਊਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਤੁਹਾਨੂੰ ਹੋਰ ਤਰ੍ਹਾਂ ਦੀ ਜਾਣਕਾਰੀ ਜ਼ਰੂਰ ਦੇਵਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।